ਕੁਦਰਤੀ ਆਫਤ ਦੇ ਦੌਰਾਨ ਦੂਤ ਬਣ ਕੇ ਉਤਰੀ ਫੌਜ ਨੇ ਜੰਮੂ ਦੇ ਵਿੱਚ ਤਵੀ ਨਦੀ ਤੇ ਪੁਲ ਨੂੰ 12 ਘੰਟਿਆਂ ਦੇ ਵਿੱਚ ਬਣਾ ਕੇ ਤਿਆਰ ਕਰ ਦਿੱਤਾ ਹੈ। ਦੱਸ ਦਈਏ ਕਿ ਸ਼ੁੱਕਰਵਾਰ ਸਵੇਰੇ ਫੌਜ ਨੇ ਭਗਵਤੀ ਨਗਰ ਦੇ ਵਿੱਚ ਚੌਥੇ ਪੁਲ ਦੇ ਹਿੱਸੇ ਤੇ ਇੱਕ ਅਸਥਾਈ ਪੁਲ ਬਣਾਉਣਾ ਸ਼ੁਰੂ ਕੀਤਾ ਅਤੇ ਲਗਭਗ 12 ਘੰਟਿਆਂ ਦੀ ਸਖਤ ਮਿਹਨਤ ਤੋਂ ਬਾਅਦ ਸ਼ਾਮ ਨੂੰ ਪੁਲ ਤਿਆਰ ਹੋ ਗਿਆ। ਟਾਈਗਰ ਡਿਵੀਜ਼ਨ ਦੇ GOC major general Mukesh Bhanwala ਖੁਦ ਮੌਕੇ ਤੇ ਪਹੁੰਚੇ ਨੇ। ਉਹਨਾਂ ਨੇ ਪੁਲ ਦਾ ਨਿਰੀਖਣ ਕੀਤਾ ਅਤੇ ਫੌਜ ਦੀਆਂ ਗੱਡੀਆਂ ਚਲਾ ਕੇ ਇਸ ਦਾ ਉਦਘਾਟਨ ਕੀਤਾ। ਦੱਸ ਦਈਏ ਕਿ ਫੌਜ ਨੇ 110 ਫੁੱਟ ਲੰਮਾ ਪੁਲ ਬਣਾਇਆ ਹੈ ਅਤੇ ਪਿਛਲੇ 3 ਦਿਨਾਂ ਤੋਂ ਬੰਦ ਟ੍ਰੈਫਿਕ ਪ੍ਰਣਾਲੀ ਨੂੰ ਵਾਪਸ ਪਟਰੀ ਤੇ ਲਿਆਂਦਾ ਹੈ। ਹੁਣ ਭਗਵਤੀ ਨਗਰ ਦੇ ਵਿੱਚ ਤਵੀ ਨਦੀ ਤੇ ਬਣਿਆ ਚੌਥਾ ਪੁਲ ਵਾਹਨਾਂ ਦੀ ਸੁਚਾਰੂ ਆਵਾਜਾਈ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੈ। ਹਾਲਾਂਕਿ ਫੌਜ ਦੇ ਵੱਲੋਂ ਬਣਾਏ ਗਏ ਇਸ ਪੁਲ ਤੇ ਸਿਰਫ ਇੱਕ ਪਾਸੇ ਦੀ ਆਵਾਜਾਈ ਹੋਏਗੀ। ਜਦੋਂ ਪੁਲ ਤਿਆਰ ਹੋਇਆ ਤਾਂ ਫੌਜ ਦੇ ਜਵਾਨਾਂ ਦਾ ਉਤਸ਼ਾਹ ਆਪਣੇ ਸਿਖਰ ਤੇ ਸੀ ਅਤੇ ਉੱਥੇ ਮੌਜੂਦ ਲੋਕ ਫੌਜ ਦਾ ਮਨੋਬਲ ਵਧਾਉਣ ਦੇ ਲਈ ਨਾਅਰੇਬਾਜ਼ੀ ਵੀ ਕਰ ਰਹੇ ਸਨ। ਦੱਸ ਦਈਏ ਕਿ 26 ਅਗਸਤ ਨੂੰ ਭਗਵਤੀ ਨਗਰ ਦੇ ਵਿੱਚ ਬਣੇ ਚੌਥੇ ਪੁਲ ਦਾ ਇੱਕ ਹਿੱਸਾ ਰੁੜ ਗਿਆ ਸੀ ਅਤੇ ਉਦੋਂ ਤੋਂ ਆਵਾਜਾਈ ਵੀ ਬੰਦ ਹੋ ਗਈ ਸੀ। ਕੁਦਰਤੀ ਆਫਤ ਦੇ ਦੌਰਾਨ ਦੂਤ ਬਣ ਕੇ ਉਤਰੀ ਫੌਜ ਨੇ ਜੰਮੂ ਦੇ ਵਿੱਚ ਤਵੀ ਨਦੀ ਤੇ ਪੁਲ ਨੂੰ 12 ਘੰਟਿਆਂ ਦੇ ਵਿੱਚ ਬਣਾ ਕੇ ਤਿਆਰ ਕਰ ਦਿੱਤਾ ਹੈ। ਦੱਸ ਦਈਏ ਕਿ ਸ਼ੁੱਕਰਵਾਰ ਸਵੇਰੇ ਫੌਜ ਨੇ ਭਗਵਤੀ ਨਗਰ ਦੇ ਵਿੱਚ ਚੌਥੇ ਪੁਲ ਦੇ ਹਿੱਸੇ ਤੇ ਇੱਕ ਅਸਥਾਈ ਪੁਲ ਬਣਾਉਣਾ ਸ਼ੁਰੂ ਕੀਤਾ ਅਤੇ ਲਗਭਗ 12 ਘੰਟਿਆਂ ਦੀ ਸਖਤ ਮਿਹਨਤ ਤੋਂ ਬਾਅਦ ਸ਼ਾਮ ਨੂੰ ਪੁਲ ਤਿਆਰ ਹੋ ਗਿਆ। ਟਾਈਗਰ ਡਿਵੀਜ਼ਨ ਦੇ GOC major general Mukesh Bhanwala ਖੁਦ ਮੌਕੇ ਤੇ ਪਹੁੰਚੇ ਨੇ। ਉਹਨਾਂ ਨੇ ਪੁਲ ਦਾ ਨਿਰੀਖਣ ਕੀਤਾ ਅਤੇ ਫੌਜ ਦੀਆਂ ਗੱਡੀਆਂ ਚਲਾ ਕੇ ਇਸ ਦਾ ਉਦਘਾਟਨ ਕੀਤਾ। ਦੱਸ ਦਈਏ ਕਿ ਫੌਜ ਨੇ 110 ਫੁੱਟ ਲੰਮਾ ਪੁਲ ਬਣਾਇਆ ਹੈ ਅਤੇ ਪਿਛਲੇ 3 ਦਿਨਾਂ ਤੋਂ ਬੰਦ ਟ੍ਰੈਫਿਕ ਪ੍ਰਣਾਲੀ ਨੂੰ ਵਾਪਸ ਪਟਰੀ ਤੇ ਲਿਆਂਦਾ ਹੈ। ਹੁਣ ਭਗਵਤੀ ਨਗਰ ਦੇ ਵਿੱਚ ਤਵੀ ਨਦੀ ਤੇ ਬਣਿਆ ਚੌਥਾ ਪੁਲ ਵਾਹਨਾਂ ਦੀ ਸੁਚਾਰੂ ਆਵਾਜਾਈ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੈ। ਹਾਲਾਂਕਿ ਫੌਜ ਦੇ ਵੱਲੋਂ ਬਣਾਏ ਗਏ ਇਸ ਪੁਲ ਤੇ ਸਿਰਫ ਇੱਕ ਪਾਸੇ ਦੀ ਆਵਾਜਾਈ ਹੋਏਗੀ। ਜਦੋਂ ਪੁਲ ਤਿਆਰ ਹੋਇਆ ਤਾਂ ਫੌਜ ਦੇ ਜਵਾਨਾਂ ਦਾ ਉਤਸ਼ਾਹ ਆਪਣੇ ਸਿਖਰ ਤੇ ਸੀ ਅਤੇ ਉੱਥੇ ਮੌਜੂਦ ਲੋਕ ਫੌਜ ਦਾ ਮਨੋਬਲ ਵਧਾਉਣ ਦੇ ਲਈ ਨਾਅਰੇਬਾਜ਼ੀ ਵੀ ਕਰ ਰਹੇ ਸਨ। ਦੱਸ ਦਈਏ ਕਿ 26 ਅਗਸਤ ਨੂੰ ਭਗਵਤੀ ਨਗਰ ਦੇ ਵਿੱਚ ਬਣੇ ਚੌਥੇ ਪੁਲ ਦਾ ਇੱਕ ਹਿੱਸਾ ਰੁੜ ਗਿਆ ਸੀ ਅਤੇ ਉਦੋਂ ਤੋਂ ਆਵਾਜਾਈ ਵੀ ਬੰਦ ਹੋ ਗਈ ਸੀ। ਕੁਦਰਤੀ ਆਫਤ ਦੇ ਦੌਰਾਨ ਦੂਤ ਬਣ ਕੇ ਉਤਰੀ ਫੌਜ ਨੇ ਜੰਮੂ ਦੇ ਵਿੱਚ ਤਵੀ ਨਦੀ ਤੇ ਪੁਲ ਨੂੰ 12 ਘੰਟਿਆਂ ਦੇ ਵਿੱਚ ਬਣਾ ਕੇ ਤਿਆਰ ਕਰ ਦਿੱਤਾ ਹੈ। ਦੱਸ ਦਈਏ ਕਿ ਸ਼ੁੱਕਰਵਾਰ ਸਵੇਰੇ ਫੌਜ ਨੇ ਭਗਵਤੀ ਨਗਰ ਦੇ ਵਿੱਚ ਚੌਥੇ ਪੁਲ ਦੇ ਹਿੱਸੇ ਤੇ ਇੱਕ ਅਸਥਾਈ ਪੁਲ ਬਣਾਉਣਾ ਸ਼ੁਰੂ ਕੀਤਾ ਅਤੇ ਲਗਭਗ 12 ਘੰਟਿਆਂ ਦੀ ਸਖਤ ਮਿਹਨਤ ਤੋਂ ਬਾਅਦ ਸ਼ਾਮ ਨੂੰ ਪੁਲ ਤਿਆਰ ਹੋ ਗਿਆ। ਟਾਈਗਰ ਡਿਵੀਜ਼ਨ ਦੇ GOC major general Mukesh Bhanwala ਖੁਦ ਮੌਕੇ ਤੇ ਪਹੁੰਚੇ ਨੇ। ਉਹਨਾਂ ਨੇ ਪੁਲ ਦਾ ਨਿਰੀਖਣ ਕੀਤਾ ਅਤੇ ਫੌਜ ਦੀਆਂ ਗੱਡੀਆਂ ਚਲਾ ਕੇ ਇਸ ਦਾ ਉਦਘਾਟਨ ਕੀਤਾ। ਦੱਸ ਦਈਏ ਕਿ ਫੌਜ ਨੇ 110 ਫੁੱਟ ਲੰਮਾ ਪੁਲ ਬਣਾਇਆ ਹੈ ਅਤੇ ਪਿਛਲੇ 3 ਦਿਨਾਂ ਤੋਂ ਬੰਦ ਟ੍ਰੈਫਿਕ ਪ੍ਰਣਾਲੀ ਨੂੰ ਵਾਪਸ ਪਟਰੀ ਤੇ ਲਿਆਂਦਾ ਹੈ। ਹੁਣ ਭਗਵਤੀ ਨਗਰ ਦੇ ਵਿੱਚ ਤਵੀ ਨਦੀ ਤੇ ਬਣਿਆ ਚੌਥਾ ਪੁਲ ਵਾਹਨਾਂ ਦੀ ਸੁਚਾਰੂ ਆਵਾਜਾਈ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੈ। ਹਾਲਾਂਕਿ ਫੌਜ ਦੇ ਵੱਲੋਂ ਬਣਾਏ ਗਏ ਇਸ ਪੁਲ ਤੇ ਸਿਰਫ ਇੱਕ ਪਾਸੇ ਦੀ ਆਵਾਜਾਈ ਹੋਏਗੀ।
ਜਦੋਂ ਪੁਲ ਤਿਆਰ ਹੋਇਆ ਤਾਂ ਫੌਜ ਦੇ ਜਵਾਨਾਂ ਦਾ ਉਤਸ਼ਾਹ ਆਪਣੇ ਸਿਖਰ ਤੇ ਸੀ ਅਤੇ ਉੱਥੇ ਮੌਜੂਦ ਲੋਕ ਫੌਜ ਦਾ ਮਨੋਬਲ ਵਧਾਉਣ ਦੇ ਲਈ ਨਾਅਰੇਬਾਜ਼ੀ ਵੀ ਕਰ ਰਹੇ ਸਨ। ਦੱਸ ਦਈਏ ਕਿ 26 ਅਗਸਤ ਨੂੰ ਭਗਵਤੀ ਨਗਰ ਦੇ ਵਿੱਚ ਬਣੇ ਚੌਥੇ ਪੁਲ ਦਾ ਇੱਕ ਹਿੱਸਾ ਰੁੜ ਗਿਆ ਸੀ ਅਤੇ ਉਦੋਂ ਤੋਂ ਆਵਾਜਾਈ ਵੀ ਬੰਦ ਹੋ ਗਈ ਸੀ। ਕੁਦਰਤੀ ਆਫਤ ਦੇ ਦੌਰਾਨ ਦੂਤ ਬਣ ਕੇ ਉਤਰੀ ਫੌਜ ਨੇ ਜੰਮੂ ਦੇ ਵਿੱਚ ਤਵੀ ਨਦੀ ਤੇ ਪੁਲ ਨੂੰ 12 ਘੰਟਿਆਂ ਦੇ ਵਿੱਚ ਬਣਾ ਕੇ ਤਿਆਰ ਕਰ ਦਿੱਤਾ ਹੈ। ਦੱਸ ਦਈਏ ਕਿ ਸ਼ੁੱਕਰਵਾਰ ਸਵੇਰੇ ਫੌਜ ਨੇ ਭਗਵਤੀ ਨਗਰ ਦੇ ਵਿੱਚ ਚੌਥੇ ਪੁਲ ਦੇ ਹਿੱਸੇ ਤੇ ਇੱਕ ਅਸਥਾਈ ਪੁਲ ਬਣਾਉਣਾ ਸ਼ੁਰੂ ਕੀਤਾ ਅਤੇ ਲਗਭਗ 12 ਘੰਟਿਆਂ ਦੀ ਸਖਤ ਮਿਹਨਤ ਤੋਂ ਬਾਅਦ ਸ਼ਾਮ ਨੂੰ ਪੁਲ ਤਿਆਰ ਹੋ ਗਿਆ। ਟਾਈਗਰ ਡਿਵੀਜ਼ਨ ਦੇ GOC major general Mukesh Bhanwala ਖੁਦ ਮੌਕੇ ਤੇ ਪਹੁੰਚੇ ਨੇ। ਉਹਨਾਂ ਨੇ ਪੁਲ ਦਾ ਨਿਰੀਖਣ ਕੀਤਾ ਅਤੇ ਫੌਜ ਦੀਆਂ ਗੱਡੀਆਂ ਚਲਾ ਕੇ ਇਸ ਦਾ ਉਦਘਾਟਨ ਕੀਤਾ। ਦੱਸ ਦਈਏ ਕਿ ਫੌਜ ਨੇ 110 ਫੁੱਟ ਲੰਮਾ ਪੁਲ ਬਣਾਇਆ ਹੈ ਅਤੇ ਪਿਛਲੇ 3 ਦਿਨਾਂ ਤੋਂ ਬੰਦ ਟ੍ਰੈਫਿਕ ਪ੍ਰਣਾਲੀ ਨੂੰ ਵਾਪਸ ਪਟਰੀ ਤੇ ਲਿਆਂਦਾ ਹੈ। ਹੁਣ ਭਗਵਤੀ ਨਗਰ ਦੇ ਵਿੱਚ ਤਵੀ ਨਦੀ ਤੇ ਬਣਿਆ ਚੌਥਾ ਪੁਲ ਵਾਹਨਾਂ ਦੀ ਸੁਚਾਰੂ ਆਵਾਜਾਈ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੈ। ਹਾਲਾਂਕਿ ਫੌਜ ਦੇ ਵੱਲੋਂ ਬਣਾਏ ਗਏ ਇਸ ਪੁਲ ਤੇ ਸਿਰਫ ਇੱਕ ਪਾਸੇ ਦੀ ਆਵਾਜਾਈ ਹੋਏਗੀ। ਜਦੋਂ ਪੁਲ ਤਿਆਰ ਹੋਇਆ ਤਾਂ ਫੌਜ ਦੇ ਜਵਾਨਾਂ ਦਾ ਉਤਸ਼ਾਹ ਆਪਣੇ ਸਿਖਰ ਤੇ ਸੀ ਅਤੇ ਉੱਥੇ ਮੌਜੂਦ ਲੋਕ ਫੌਜ ਦਾ ਮਨੋਬਲ ਵਧਾਉਣ ਦੇ ਲਈ ਨਾਅਰੇਬਾਜ਼ੀ ਵੀ ਕਰ ਰਹੇ ਸਨ। ਦੱਸ ਦਈਏ ਕਿ 26 ਅਗਸਤ ਨੂੰ ਭਗਵਤੀ ਨਗਰ ਦੇ ਵਿੱਚ ਬਣੇ ਚੌਥੇ ਪੁਲ ਦਾ ਇੱਕ ਹਿੱਸਾ ਰੁੜ ਗਿਆ ਸੀ ਅਤੇ ਉਦੋਂ ਤੋਂ ਆਵਾਜਾਈ ਵੀ ਬੰਦ ਹੋ ਗਈ ਸੀ। ਕੁਦਰਤੀ ਆਫਤ ਦੇ ਦੌਰਾਨ ਦੂਤ ਬਣ ਕੇ ਉਤਰੀ ਫੌਜ ਨੇ ਜੰਮੂ ਦੇ ਵਿੱਚ ਤਵੀ ਨਦੀ ਤੇ ਪੁਲ ਨੂੰ 12 ਘੰਟਿਆਂ ਦੇ ਵਿੱਚ ਬਣਾ ਕੇ ਤਿਆਰ ਕਰ ਦਿੱਤਾ ਹੈ। ਦੱਸ ਦਈਏ ਕਿ ਸ਼ੁੱਕਰਵਾਰ ਸਵੇਰੇ ਫੌਜ ਨੇ ਭਗਵਤੀ ਨਗਰ ਦੇ ਵਿੱਚ ਚੌਥੇ ਪੁਲ ਦੇ ਹਿੱਸੇ ਤੇ ਇੱਕ ਅਸਥਾਈ ਪੁਲ ਬਣਾਉਣਾ ਸ਼ੁਰੂ ਕੀਤਾ ਅਤੇ ਲਗਭਗ 12 ਘੰਟਿਆਂ ਦੀ ਸਖਤ ਮਿਹਨਤ ਤੋਂ ਬਾਅਦ ਸ਼ਾਮ ਨੂੰ ਪੁਲ ਤਿਆਰ ਹੋ ਗਿਆ। ਟਾਈਗਰ ਡਿਵੀਜ਼ਨ ਦੇ GOC major general Mukesh Bhanwala ਖੁਦ ਮੌਕੇ ਤੇ ਪਹੁੰਚੇ ਨੇ। ਉਹਨਾਂ ਨੇ ਪੁਲ ਦਾ ਨਿਰੀਖਣ ਕੀਤਾ ਅਤੇ ਫੌਜ ਦੀਆਂ ਗੱਡੀਆਂ ਚਲਾ ਕੇ ਇਸ ਦਾ ਉਦਘਾਟਨ ਕੀਤਾ। ਦੱਸ ਦਈਏ ਕਿ ਫੌਜ ਨੇ 110 ਫੁੱਟ ਲੰਮਾ ਪੁਲ ਬਣਾਇਆ ਹੈ ਅਤੇ ਪਿਛਲੇ 3 ਦਿਨਾਂ ਤੋਂ ਬੰਦ ਟ੍ਰੈਫਿਕ ਪ੍ਰਣਾਲੀ ਨੂੰ ਵਾਪਸ ਪਟਰੀ ਤੇ ਲਿਆਂਦਾ ਹੈ। ਹੁਣ ਭਗਵਤੀ ਨਗਰ ਦੇ ਵਿੱਚ ਤਵੀ ਨਦੀ ਤੇ ਬਣਿਆ ਚੌਥਾ ਪੁਲ ਵਾਹਨਾਂ ਦੀ ਸੁਚਾਰੂ ਆਵਾਜਾਈ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੈ। ਹਾਲਾਂਕਿ ਫੌਜ ਦੇ ਵੱਲੋਂ ਬਣਾਏ ਗਏ ਇਸ ਪੁਲ ਤੇ ਸਿਰਫ ਇੱਕ ਪਾਸੇ ਦੀ ਆਵਾਜਾਈ ਹੋਏਗੀ। ਜਦੋਂ ਪੁਲ ਤਿਆਰ ਹੋਇਆ ਤਾਂ ਫੌਜ ਦੇ ਜਵਾਨਾਂ ਦਾ ਉਤਸ਼ਾਹ ਆਪਣੇ ਸਿਖਰ ਤੇ ਸੀ ਅਤੇ ਉੱਥੇ ਮੌਜੂਦ ਲੋਕ ਫੌਜ ਦਾ ਮਨੋਬਲ ਵਧਾਉਣ ਦੇ ਲਈ ਨਾਅਰੇਬਾਜ਼ੀ ਵੀ ਕਰ ਰਹੇ ਸਨ। ਦੱਸ ਦਈਏ ਕਿ 26 ਅਗਸਤ ਨੂੰ ਭਗਵਤੀ ਨਗਰ ਦੇ ਵਿੱਚ ਬਣੇ ਚੌਥੇ ਪੁਲ ਦਾ ਇੱਕ ਹਿੱਸਾ ਰੁੜ ਗਿਆ ਸੀ ਅਤੇ ਉਦੋਂ ਤੋਂ ਆਵਾਜਾਈ ਵੀ ਬੰਦ ਹੋ ਗਈ ਸੀ। ਕੁਦਰਤੀ ਆਫਤ ਦੇ ਦੌਰਾਨ ਦੂਤ ਬਣ ਕੇ ਉਤਰੀ ਫੌਜ ਨੇ ਜੰਮੂ ਦੇ ਵਿੱਚ ਤਵੀ ਨਦੀ ਤੇ ਪੁਲ ਨੂੰ 12 ਘੰਟਿਆਂ ਦੇ ਵਿੱਚ ਬਣਾ ਕੇ ਤਿਆਰ ਕਰ ਦਿੱਤਾ ਹੈ। ਦੱਸ ਦਈਏ ਕਿ ਸ਼ੁੱਕਰਵਾਰ ਸਵੇਰੇ ਫੌਜ ਨੇ ਭਗਵਤੀ ਨਗਰ ਦੇ ਵਿੱਚ ਚੌਥੇ ਪੁਲ ਦੇ ਹਿੱਸੇ ਤੇ ਇੱਕ ਅਸਥਾਈ ਪੁਲ ਬਣਾਉਣਾ ਸ਼ੁਰੂ ਕੀਤਾ ਅਤੇ ਲਗਭਗ 12 ਘੰਟਿਆਂ ਦੀ ਸਖਤ ਮਿਹਨਤ ਤੋਂ ਬਾਅਦ ਸ਼ਾਮ ਨੂੰ ਪੁਲ ਤਿਆਰ ਹੋ ਗਿਆ। ਟਾਈਗਰ ਡਿਵੀਜ਼ਨ ਦੇ GOC major general Mukesh Bhanwala ਖੁਦ ਮੌਕੇ ਤੇ ਪਹੁੰਚੇ ਨੇ। ਉਹਨਾਂ ਨੇ ਪੁਲ ਦਾ ਨਿਰੀਖਣ ਕੀਤਾ ਅਤੇ ਫੌਜ ਦੀਆਂ ਗੱਡੀਆਂ ਚਲਾ ਕੇ ਇਸ ਦਾ ਉਦਘਾਟਨ ਕੀਤਾ। ਦੱਸ ਦਈਏ ਕਿ ਫੌਜ ਨੇ 110 ਫੁੱਟ ਲੰਮਾ ਪੁਲ ਬਣਾਇਆ ਹੈ ਅਤੇ ਪਿਛਲੇ 3 ਦਿਨਾਂ ਤੋਂ ਬੰਦ ਟ੍ਰੈਫਿਕ ਪ੍ਰਣਾਲੀ ਨੂੰ ਵਾਪਸ ਪਟੜੀ ਤੇ ਲਿਆਂਦਾ ਹੈ। ਹੁਣ ਭਗਵਤੀ ਨਗਰ ਦੇ ਵਿੱਚ ਤਵੀ ਨਦੀ ਤੇ ਬਣਿਆ ਚੌਥਾ ਪੁਲ ਵਾਹਨਾਂ ਦੀ ਸੁਚਾਰੂ ਆਵਾਜਾਈ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੈ। ਹਾਲਾਂਕਿ ਫੌਜ ਦੇ ਵੱਲੋਂ ਬਣਾਏ ਗਏ ਇਸ ਪੁਲ ਤੇ ਸਿਰਫ ਇੱਕ ਪਾਸੇ ਦੀ ਆਵਾਜਾਈ ਹੋਏਗੀ। ਜਦੋਂ ਪੁਲ ਤਿਆਰ ਹੋਇਆ ਤਾਂ ਫੌਜ ਦੇ ਜਵਾਨਾਂ ਦਾ ਉਤਸ਼ਾਹ ਆਪਣੇ ਸਿਖਰ ਤੇ ਸੀ ਅਤੇ ਉੱਥੇ ਮੌਜੂਦ ਲੋਕ ਫੌਜ ਦਾ ਮਨੋਬਲ ਵਧਾਉਣ ਦੇ ਲਈ ਨਾਅਰੇਬਾਜ਼ੀ ਵੀ ਕਰ ਰਹੇ ਸਨ। ਦੱਸ ਦਈਏ ਕਿ 26 ਅਗਸਤ ਨੂੰ ਭਗਵਤੀ ਨਗਰ ਦੇ ਵਿੱਚ ਬਣੇ ਚੌਥੇ ਪੁਲ ਦਾ ਇੱਕ ਹਿੱਸਾ ਰੁੜ ਗਿਆ ਸੀ ਅਤੇ ਉਦੋਂ ਤੋਂ ਆਵਾਜਾਈ ਵੀ ਬੰਦ ਹੋ ਗਈ ਸੀ। ਕੁਦਰਤੀ ਆਫਤ ਦੇ ਦੌਰਾਨ ਦੂਤ ਬਣ ਕੇ ਉਤਰੀ ਫੌਜ ਨੇ ਜੰਮੂ ਦੇ ਵਿੱਚ ਤਵੀ ਨਦੀ ਤੇ ਪੁਲ ਨੂੰ 12 ਘੰਟਿਆਂ ਦੇ ਵਿੱਚ ਬਣਾ ਕੇ ਤਿਆਰ ਕਰ ਦਿੱਤਾ ਹੈ। ਦੱਸ ਦਈਏ ਕਿ ਸ਼ੁੱਕਰਵਾਰ ਸਵੇਰੇ ਫੌਜ ਨੇ ਭਗਵਤੀ ਨਗਰ ਦੇ ਵਿੱਚ ਚੌਥੇ ਪੁਲ ਦੇ ਹਿੱਸੇ ਤੇ ਇੱਕ ਅਸਥਾਈ ਪੁਲ ਬਣਾਉਣਾ ਸ਼ੁਰੂ ਕੀਤਾ ਅਤੇ ਲਗਭਗ 12 ਘੰਟਿਆਂ ਦੀ ਸਖਤ ਮਿਹਨਤ ਤੋਂ ਬਾਅਦ ਸ਼ਾਮ ਨੂੰ ਪੁਲ ਤਿਆਰ ਹੋ ਗਿਆ। ਟਾਈਗਰ ਡਿਵੀਜ਼ਨ ਦੇ GOC major general Mukesh Bhanwala ਖੁਦ ਮੌਕੇ ਤੇ ਪਹੁੰਚੇ ਨੇ। ਉਹਨਾਂ ਨੇ ਪੁਲ ਦਾ ਨਿਰੀਖਣ ਕੀਤਾ ਅਤੇ ਫੌਜ ਦੀਆਂ ਗੱਡੀਆਂ ਚਲਾ ਕੇ ਇਸ ਦਾ ਉਦਘਾਟਨ ਕੀਤਾ। ਦੱਸ ਦਈਏ ਕਿ ਫੌਜ ਨੇ 110 ਫੁੱਟ ਲੰਮਾ ਪੁਲ ਬਣਾਇਆ ਹੈ ਅਤੇ ਪਿਛਲੇ 3 ਦਿਨਾਂ ਤੋਂ ਬੰਦ ਟ੍ਰੈਫਿਕ ਪ੍ਰਣਾਲੀ ਨੂੰ ਵਾਪਸ ਪਟੜੀ ਤੇ ਲਿਆਂਦਾ ਹੈ। ਹੁਣ ਭਗਵਤੀ ਨਗਰ ਦੇ ਵਿੱਚ ਤਵੀ ਨਦੀ ਤੇ ਬਣਿਆ ਚੌਥਾ ਪੁਲ ਵਾਹਨਾਂ ਦੀ ਸੁਚਾਰੂ ਆਵਾਜਾਈ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੈ। ਹਾਲਾਂਕਿ ਫੌਜ ਦੇ ਵੱਲੋਂ ਬਣਾਏ ਗਏ ਇਸ ਪੁਲ ਤੇ ਸਿਰਫ ਇੱਕ ਪਾਸੇ ਦੀ ਆਵਾਜਾਈ ਹੋਏਗੀ। ਜਦੋਂ ਪੁਲ ਤਿਆਰ ਹੋਇਆ ਤਾਂ ਫੌਜ ਦੇ ਜਵਾਨਾਂ ਦਾ ਉਤਸ਼ਾਹ ਆਪਣੇ ਸਿਖਰ ਤੇ ਸੀ ਅਤੇ ਉੱਥੇ ਮੌਜੂਦ ਲੋਕ ਫੌਜ ਦਾ ਮਨੋਬਲ ਵਧਾਉਣ ਦੇ ਲਈ ਨਾਅਰੇਬਾਜ਼ੀ ਵੀ ਕਰ ਰਹੇ ਸਨ। ਦੱਸ ਦਈਏ ਕਿ 26 ਅਗਸਤ ਨੂੰ ਭਗਵਤੀ ਨਗਰ ਦੇ ਵਿੱਚ ਬਣੇ ਚੌਥੇ ਪੁਲ ਦਾ ਇੱਕ ਹਿੱਸਾ ਰੁੜ ਗਿਆ ਸੀ ਅਤੇ ਉਦੋਂ ਤੋਂ ਆਵਾਜਾਈ ਵੀ ਬੰਦ ਹੋ ਗਈ ਸੀ।